ਇੱਕ ਪਾਸੇ ਗੱਲ ਕਰੀਏ ਤਾਂ ਇਹ ਜਿਹੜੇ ਕੋਰਸਿਸ ਨੇ ਬਹੁਤ ਮਹਿੰਗੇ ਨੇ, ਮਤਲਬ 20-25 ਹਜ਼ਾਰ ਰੁਪਏ ਆਰਾਮ ਨਾਲ ਜਿਹੜਾ ਉਹਨਾਂ ਦਾ ਲਿੱਤਾ ਜਾਂਦਾ। ਤੁਸੀਂ ਫ੍ਰੀ ਦੇ ਵਿੱਚ ਸਿਖਾ ਰਹੇ ਹੋ ਬੱਚਿਆਂ ਨੂੰ, ਕੀ ਰੀਜ਼ਨ ਹੈ?
ਅਸੀਂ ਤਕਰੀਬਨ ਨਾ 10 ਕੁ ਸਾਲ ਤੋਂ ਆਪਣੀ ਨਜ਼ਰ ਫਾਊਂਡੇਸ਼ਨ ਜਿਹੜੀ ਚਲਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹਨਾਂ ਦੀ ਫੀਸਾਂ ਜਿਹੜੀਆਂ ਦੇ ਰਹੇ ਹਾਂ ਜਾਂ ਮਰੀਜ਼ਾਂ ਦਾ ਇਲਾਜ ਕਰਾ ਰਹੇ ਹਾਂ ਜਾਂ ਘਰ ਪਾ ਰਹੇ ਹਾਂ। ਸੋ ਉਸ ਲੜੀ ਤਹਿਤ ਹੀ ਅਸੀਂ ਜਿਹੜਾ ਇਹ ਸੋਚਿਆ ਕਿ ਅੱਜ ਦੇ ਬੱਚੇ ਜਿਹੜੇ ਆ ਟੈਲੈਂਟਡ ਹੈਗੇ ਨੇ ਤੇ ਉਹਨਾਂ ਨੂੰ ਕੁਛ ਨਾ ਕੁਛ ਸਿਖਾ ਕੇ ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕੀਤਾ ਜਾ ਸਕਦਾ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਸਰ, ਮੈਂ ਇੱਥੇ ਗ੍ਰਾਫਿਕ ਡਿਜ਼ਾਇਨਿੰਗ ਸਿਖਾ ਰਹੀ ਹਾਂ ਬੱਚਿਆਂ ਨੂੰ, ਜਿਹੜੀ ਕਿ ਬੱਚੇ ਆਪਣੇ ਪੂਰੇ ਫੀਸ ਨਹੀਂ ਦੇ ਪਾਉਂਦੇ ਜਾਂ ਜਿਨ੍ਹਾਂ ਨੂੰ ਲੋੜਵੰਦ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਸਾਡੇ ਕੋਲ ਆ ਕੇ ਸਿੱਖ ਸਕਦੇ ਨੇ। ਅਤੇ ਗ੍ਰਾਫਿਕ ਡਿਜ਼ਾਇਨਿੰਗ ਦਾ ਸਾਰਾ ਹੋਏਗਾ, ਫੋਟੋਸ਼ੋਪ ਵਗੈਰਾ ਜਿੰਨਾ ਵੀ ਹੋਏਗਾ, ਸਾਰਾ ਵਰਕ ਇੱਥੇ ਸਿਖਾਇਆ ਜਾਂਦਾ।
ਮੈਂ ਇੱਥੇ ਵੈਬ ਡਿਜ਼ਾਇਨਿੰਗ ਸਿਖਾਉਂਦੀ ਹਾਂ, ਬੇਸਿਕ ਟੂ ਐਡਵਾਂਸ।
ਜਿਹੜੇ ਬੱਚੇ ਇੱਥੇ ਆ ਕੇ ਸਿੱਖਦੇ ਨੇ, ਕਿੰਨੀ ਕੁ ਤੁਹਾਨੂੰ ਲੱਗਦਾ ਕਿ ਵੈਬ ਡਿਵੈਲਪਮੈਂਟ ਜਾਂ ਬੇਸਿਕ ਇਹ ਚੀਜ਼ ਸਿੱਖ ਕੇ ਕਿੰਨੀ ਕੁ ਅਰਨਿੰਗ ਕਰ ਪਾਉਣਗੇ?
ਦੇਖੋ, ਜੋ ਵੈਬ ਡਿਵੈਲਪਮੈਂਟ ਦਾ ਸਕੋਪ ਹੈ ਉਹ ਬਹੁਤ ਜ਼ਿਆਦਾ ਹੈ। ਅੱਜ ਤੋਂ ਬਾਅਦ ਵੀ ਸਭ ਜਾਣੇ ਵੈਬਸਾਈਟਸ ਯੂਜ਼ ਕਰਦੇ ਨੇ, ਉਹਦੇ ਨਾਲ ਆਪਣਾ ਬਿਜ਼ਨਸ ਗਰੋਥ ਹੁੰਦਾ ਐਜ਼ ਵੈਲ। ਅਗਰ ਅਸੀਂ ਆਪਣਾ ਕੁਛ ਵੀ ਬਿਜ਼ਨਸ ਅਗਰ ਖੁਦ ਦਾ ਗਰੋ ਕਰਨਾ ਚਾਹੁੰਦੇ ਹਾਂ ਤਾਂ ਵੀ ਅਸੀਂ ਵੈਬਸਾਈਟਸ ਬਣਾ ਸਕਦੇ ਹਾਂ। ਅਸੀਂ ਕਿਸੇ ਹੋਰ ਦੀ ਵੈਬਸਾਈਟਸ ਬਣਾ ਕੇ ਅਰਨਿੰਗ ਵੀ ਕਰ ਸਕਦੇ ਹਾਂ। ਤਾਂ ਬੱਚੇ ਅਗਰ ਅਸੀਂ ਸੋਚ ਰਹੇ ਹਾਂ ਕਿ ਅਸੀਂ ਅਗਰ ਮੇਰੇ ਕੋਲ ਸਕਿੱਲਸ ਹੈਗੀਆਂ ਨੇ ਤਾਂ ਮੈਂ ਬਾਕੀਆਂ ਨੂੰ ਵੀ ਦੇ ਸਕਾਂ। ਹੋ ਸਕਦਾ ਉਹ ਬਾਅਦ ਵਿੱਚ ਅੱਗੇ ਕਿਸੇ ਹੋਰ ਨੂੰ ਫੋਰਵਰਡ ਕਰ ਸਕਣ ਸਕਿੱਲਸ। ਇਹਦੇ 'ਚ ਉਹਨਾਂ ਦਾ ਫਾਇਦਾ ਹੈ, ਮੇਰਾ ਫਾਇਦਾ ਵੀ ਹੈ ਅਤੇ ਨਾਲ ਦੇ ਨਾਲ ਉਹਨਾਂ ਦੀ ਸਕਿੱਲਸ ਵੀ ਐਨਹਾਂਸ ਹੋ ਰਹੀਆਂ ਨੇ।
ਆਪਾਂ ਕੁਝ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਇੱਥੇ ਸਿੱਖਣ ਆਉਂਦੇ ਨੇ, ਕਿਤੇ ਪੈਸੇ ਤਾਂ ਨਹੀਂ ਲਿੱਤੇ ਜਾਂਦੇ ਇਹਨਾਂ ਤੋਂ, ਕਿਉਂਕਿ ਗੱਲ ਤਾਂ ਇਹੀ ਕੀਤੀ ਗਈ ਸੀ ਕਿ ਬਿਲਕੁਲ ਫ੍ਰੀ ਆਫ ਕਾਸਟ ਸਿਖਾਇਆ ਜਾਂਦਾ ਹੈ ਤੇ ਬੱਚੇ ਵੀ ਜਿਹੜੇ ਨੇ ਉਹ ਬਹੁਤ ਛੋਟੀ ਏਜ ਦੇ ਨੇ। ਬੱਚਾ, ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਜੀ, 9 CH।
9th class 'ਚ ਪੜ੍ਹਦੇ ਹੋ ਤੁਸੀਂ ਤੇ ਕੰਪਿਊਟਰ ਸਿੱਖਣ ਆਉਂਦੇ ਹੋ ਇੱਥੇ?
ਜੀ।
ਅੱਛਾ, ਤੇ ਕੀ ਕੁਝ ਸਿੱਖਦੇ ਹੋ ਇੱਥੇ ਆ ਕੇ?
ਜੀ, ਅਸੀਂ ਇੱਥੇ ਟਾਈਪਿੰਗ ਵਗੈਰਾ ਕਰਦੇ ਹਾਂ ਅਤੇ CPU ਵਗੈਰਾ ਸਾਨੂੰ ਮੈਮ ਨੇ ਦੱਸਿਆ ਸੀਗਾ ਜੀ।
ਤੇ ਤੁਹਾਡੇ ਤੋਂ ਕੋਈ ਫੀਸ ਲਿੱਤੀ ਜਾਂਦੀ ਹੈ ਇਹਦੀ?
ਨਹੀਂ ਜੀ।
ਕੋਈ ਫੀਸ ਲਿੱਤੀ ਜਾਂਦੀ?
ਨਹੀਂ ਜੀ।
ਅੱਛਾ, ਤੇ ਅੱਗੇ ਹੁਣ ਤੁਹਾਡਾ ਕੀ ਸੋਚਿਆ? ਤੁਸੀਂ ਕੰਪਿਊਟਰ ਸਿੱਖ ਰਹੇ ਹੋ ਇੱਥੇ, ਇਸ ਤੋਂ ਬਾਅਦ ਤੁਸੀਂ ਅੱਗੇ ਫਿਰ ਕੰਪਿਊਟਰ ਦੇ ਵਿੱਚ ਹੀ ਕੁਝ ਕਰਨਾ ਹੈ ਅੱਗੇ?
ਜੀ।
ਕੀ ਬਣਨਾ ਤੁਸੀਂ?
ਜੀ, ਮੈਂ ਇਲੈਕਟ੍ਰੀਕਲ ਇੰਜੀਨੀਅਰ ਬਣਨਾ ਜੀ।
ਓਕੇ, ਤਾਂ ਜਿਵੇਂ ਤੁਸੀਂ ਦੇਖ ਸਕਦੇ ਹੋ, ਬੱਚੇ ਇੱਥੇ ਮਤਲਬ ਇੰਜੀਨੀਅਰ ਬਣਨ ਦਾ ਸੋਚ ਕੇ ਆਏ ਨੇ ਕਿ ਅਸੀਂ ਜਿਹੜਾ 9th ਦੇ ਵਿੱਚ ਹਜੇ ਪੜ੍ਹ ਰਹੇ ਆ ਬੱਚੇ, 9th, 10th, plus 1, plus 2, ਉਨੀ ਦੇਰ ਦੇ ਵਿੱਚ ਕੰਪਿਊਟਰ 'ਚ ਕਿੰਨੇ ਐਕਸਪਰਟ ਹੋ ਜਾਣਗੇ ਜਿਹੜੇ ਹੁਣੇ ਤੋਂ ਕੰਪਿਊਟਰ ਸਿੱਖਣ ਲੱਗੇ ਨੇ, ਉਹ ਵੀ ਬਿਲਕੁਲ ਫ੍ਰੀ ਆਫ ਕਾਸਟ। ਤੇ ਗੱਲ ਕਰਦੇ ਹਾਂ, ਹੋਰ ਵੀ ਬੱਚੇ ਸਾਡੇ ਕੋਲ ਹੈਗੇ ਨੇ, ਆਪਾਂ ਕਿਸੇ ਹੋਰ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਟੈਕ ਕਰ ਰਹੇ ਹੋ ਤੁਸੀਂ ਤੇ ਇੱਥੇ ਕੀ ਸਿੱਖਦੇ ਹੋ ਤੁਸੀਂ?
ਇੱਥੇ ਮੈਂ ਵੈਬ ਡਿਵੈਲਪਮੈਂਟ ਦੀਆਂ ਕਲਾਸਿਸ ਲਗਾ ਰਹੀ ਹਾਂ।
ਓਕੇ, ਤੇ ਤੁਹਾਡੇ ਤੋਂ ਕੋਈ ਚਾਰਜਸ ਲਿੱਤੇ ਜਾਂਦੇ ਆ ਇੱਥੇ?
ਨਹੀਂ, ਫ੍ਰੀ ਆਫ ਕੋਸਟ ਵੀ।
ਕਿੰਨਾ ਕੁ ਤੁਹਾਨੂੰ ਇੱਥੇ ਸਮਝ ਆਉਂਦਾ, ਮਤਲਬ ਤੁਸੀਂ ਇੱਥੇ ਆਉਂਦੇ ਹੋ, ਤੁਹਾਨੂੰ ਫਾਇਦਾ ਹੁੰਦਾ ਇਹਦਾ ਕੋਈ?
ਹਾਂਜੀ, ਮੈਨੂੰ ਫਾਇਦਾ ਹੁੰਦਾ। ਮੈਂ ਤਾਂ ਹੀ ਮਤਲਬ ਮੈਂ ਪਿਛਲੇ ਇੱਕ ਮਹੀਨੇ ਤੋਂ ਕਰ ਰਿਹਾ, ਇਸੇ ਲਈ ਮੈਂ ਕੰਟੀਨਿਊ ਕਰ ਰੱਖਿਆ ਕਿ ਮੈਨੂੰ ਲੱਗ ਰਿਹਾ ਕਿ ਹਾਂ, ਮੇਰੇ 'ਚ ਕੋਈ ਸਕਿੱਲ ਆ ਸਕਦੀ ਹੈ।
ਜਿਹੜੇ ਟ੍ਰੇਨਰ ਇੱਥੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਐਕਚੁਅਲੀ ਮੈਂ ਬੇਸਿਕਸ ਵਗੈਰਾ ਸਿਖਾਉਂਦੀ ਹਾਂ, ਜਿਵੇਂ ਕਿ HTML ਹੋ ਗਿਆ, CSS ਹੋ ਗਿਆ ਐਂਡ ਮਾਈਕਰੋਸੋਫਟ ਦੇ ਹੋ ਗਏ, ਐਕਸਲ ਹੋ ਗਿਆ, ਵਰਡ ਹੋ ਗਿਆ, ਤਾਂ ਕਿ ਬੱਚਿਆਂ ਨੂੰ ਕਲੀਅਰਲੀ ਸਮਝ ਲੱਗ ਜਾਵੇ।
ਜਿਹੜੇ ਬੱਚੇ ਇੱਥੇ ਆਉਂਦੇ ਨੇ, ਉਹ ਮਤਲਬ ਕਿ ਉਹਨਾਂ ਦਾ ਆਪਣਾ ਮਨ ਹੁੰਦਾ ਕਿ ਅਸੀਂ ਸਿੱਖਣਾ, ਕਿ ਸਿਰਫ ਘਰਦਿਆਂ ਨੇ ਐਵੇਂ ਹੀ ਭੇਜਿਆ ਹੁੰਦਾ?
ਨਹੀਂ, ਅਸੀਂ ਇੱਥੇ ਕਿਸੇ ਨੂੰ ਫੋਰਸ ਰਿਲੇਟਡ ਨਹੀਂ ਹੁੰਦਾ ਹੈਗਾ। ਆਪਣੇ ਮਨ ਦੇ ਰਿਗਾਰਡਿੰਗ ਆਉਣਗੇ ਤਾਂ ਬਹੁਤ ਵਧੀਆ ਸਿੱਖਣਗੇ।
ਕਿੱਦਾਂ ਦੇ ਫੈਮਿਲੀ ਬੈਕਗ੍ਰਾਉਂਡ ਤੋਂ ਬੱਚੇ ਜਿਹੜੇ ਤੁਹਾਡੇ ਕੋਲ ਆਉਂਦੇ ਨੇ ਸਿੱਖਣ ਵਾਸਤੇ?
ਐਕਚੁਅਲੀ ਸਭ ਦੇ ਅਲੱਗ-ਅਲੱਗ ਬੈਕਗਰਾਊਂਡਸ ਹੁੰਦੇ ਨੇ, ਹੈ ਨਾ। ਕਈ ਮਤਲਬ ਬਹੁਤ ਜ਼ਿਆਦਾ ਪੂਅਰ ਫੈਮਲੀਜ਼ ਤੋਂ ਹੁੰਦੇ ਨੇ, ਕਈ ਬਹੁਤ ਜ਼ਿਆਦਾ ਐਡਵਾਂਸ ਤੋਂ, ਬਟ ਸਭ ਦੇ ਇੱਥੇ ਹੈਗਾ ਵਾ ਕੋਰਸ, ਸਭ ਸਿੱਖ ਸਕਦੇ ਆ ਇੱਥੇ।
ਜਿਹੜੀ ਤੁਸੀਂ ਸਿਖਾਉਂਦੇ ਹੋ ਬੱਚਿਆਂ ਨੂੰ ਬੇਸਿਕ, ਤੁਹਾਨੂੰ ਲੱਗਦਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਉਹ ਬਹੁਤ ਲੋੜ ਹੈ ਬੇਸਿਕ ਸਿੱਖਣ ਦੀ?
ਹਾਂਜੀ, ਕਈ ਬਹੁਤ ਬੇਸਿਕਸ ਦੀ ਲੋੜ ਹੁੰਦੀ, ਲਾਈਕ ਐਕਸਲ ਵਾਲੇ ਬੱਚੇ ਬਹੁਤ ਵਧੀਆ, ਮਤਲਬ ਉਹਨਾਂ ਦੀ ਅਰਨਿੰਗ ਵਗੈਰਾ ਹੁੰਦੀ ਆ। ਹਰ ਚੀਜ਼ ਦੀ ਆਪਣੀ ਆਪਣੀ ਇੱਕ ਇਨਹਾਂਸ ਹੁੰਦੀ ਆ, ਸਭ ਚੀਜ਼ ਦੀ ਆਪਣੀ ਆਪਣੀ ਜਗ੍ਹਾ 'ਤੇ ਲੋੜ ਹੁੰਦੀ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਮੈਂ ਇੱਥੇ ਵੈਬ ਡਿਜ਼ਾਇਨਿੰਗ ਸਿਖਾਉਂਦੀ ਹਾਂ, ਬੇਸਿਕ ਟੂ ਐਡਵਾਂਸ।
ਜਿਹੜੇ ਬੱਚੇ ਇੱਥੇ ਆ ਕੇ ਸਿੱਖਦੇ ਨੇ, ਕਿੰਨੀ ਕੁ ਤੁਹਾਨੂੰ ਲੱਗਦਾ ਹੈ ਕਿ ਵੈਬ ਡਿਵੈਲਪਮੈਂਟ ਜਾਂ ਬੇਸਿਕ ਇਹ ਚੀਜ਼ ਸਿੱਖ ਕੇ ਕਿੰਨੀ ਕੁ ਅਰਨਿੰਗ ਕਰ ਪਾਉਣਗੇ?
ਦੇਖੋ, ਜੋ ਵੈਬ ਡਿਵੈਲਪਮੈਂਟ ਦਾ ਸਕੋਪ ਹੈ ਉਹ ਬਹੁਤ ਜ਼ਿਆਦਾ ਹੈ। ਅੱਜ ਤੋਂ ਬਾਅਦ ਵੀ ਸਭ ਜਾਣੇ ਵੈਬਸਾਈਟਸ ਯੂਜ਼ ਕਰਦੇ ਨੇ, ਉਹਦੇ ਨਾਲ ਆਪਣਾ ਬਿਜ਼ਨਸ ਗਰੋਥ ਹੁੰਦਾ ਐਜ਼ ਵੈਲ। ਅਗਰ ਅਸੀਂ ਆਪਣਾ ਕੁਛ ਵੀ ਬਿਜ਼ਨਸ ਅਗਰ ਖੁਦ ਦਾ ਗਰੋ ਕਰਨਾ ਚਾਹੁੰਦੇ ਹਾਂ, ਤਾਂ ਵੀ ਅਸੀਂ ਵੈਬਸਾਈਟਸ ਬਣਾ ਸਕਦੇ ਹਾਂ। ਅਸੀਂ ਕਿਸੇ ਹੋਰ ਦੀ ਵੈਬਸਾਈਟਸ ਬਣਾ ਕੇ ਅਰਨਿੰਗ ਵੀ ਕਰ ਸਕਦੇ ਹਾਂ। ਤਾਂ ਬੱਚੇ ਅਗਰ ਵੈਬਸਾਈਟ ਸਿੱਖਣਗੇ ਤਾਂ ਉਹਦਾ ਟਾਸਕ ਵੀ ਈਜ਼ੀ ਹੈ ਅਤੇ ਉਹ ਜਲਦੀ ਸਿੱਖ ਸਕਦੇ ਨੇ ਅਤੇ ਅਰਨਿੰਗ ਵੀ ਕਰ ਸਕਦੇ ਨੇ।
ਤੁਸੀਂ ਆਪ ਵੀ ਇਸ ਟਾਈਮ ਹੁਣ ਹਜੇ ਸਟੱਡੀ ਕਰ ਰਹੇ ਹੋ ਜਾਂ ਤੁਸੀਂ ਕਰ ਚੁੱਕੇ ਹੋ?
ਮੈਂ ਇਸ ਟਾਈਮ ਸਟੱਡੀ ਕਰ ਰਹੀ ਹਾਂ, ਮੈਂ ਫਾਈਨਲ ਈਅਰ ਦੀ ਸਟੂਡੈਂਟ ਹਾਂ।
ਤੇ ਸਟੱਡੀ ਦੇ ਨਾਲ ਨਾਲ ਤੁਸੀਂ ਇੱਥੇ ਆ ਕੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ, ਮੈਂ ਸਟੱਡੀ ਦੇ ਨਾਲ ਇੱਥੇ ਟ੍ਰੇਨਿੰਗ ਦਿੰਦੀ ਹਾਂ।
ਤੁਹਾਡਾ ਆਪਣਾ ਕਿੰਨਾ ਕੁ ਫਾਇਦਾ ਹੁੰਦਾ ਉਹਦੇ ਵਿੱਚ, ਕਿ ਤੁਹਾਨੂੰ ਕਿੰਨੀ ਕੁ ਜਿਹੜੀ ਨੌਲੇਜ ਆ ਤੁਹਾਡੀ ਇਨਹਾਂਸ ਹੁੰਦੀ ਹੈ?
ਦੇਖੋ, ਹਰ ਹਰ ਟਾਈਮ ਫਾਇਦਾ ਨਹੀਂ ਦੇਖਿਆ ਜਾਂਦਾ। ਅਸੀਂ ਸੋਚ ਰਹੇ ਹਾਂ ਕਿ ਅਸੀਂ ਅਗਰ ਮੇਰੇ ਕੋਲ ਸਕਿੱਲਸ ਹੈਗੀਆਂ ਨੇ ਤਾਂ ਮੈਂ ਬਾਕੀਆਂ ਨੂੰ ਵੀ ਦੇ ਸਕਾਂ। ਹੋ ਸਕਦਾ ਉਹ ਬਾਅਦ ਵਿੱਚ ਅੱਗੇ ਕਿਸੇ ਹੋਰ ਨੂੰ ਫੋਰਵਰਡ ਕਰ ਸਕਣ ਸਕਿੱਲਸ। ਇਹਦੇ 'ਚ ਉਹਨਾਂ ਦਾ ਫਾਇਦਾ ਹੈ, ਮੇਰਾ ਫਾਇਦਾ ਵੀ ਹੈ ਅਤੇ ਨਾਲ ਦੇ ਨਾਲ ਉਹਨਾਂ ਦੀ ਸਕਿੱਲਸ ਵੀ ਐਨਹਾਂਸ ਹੋ ਰਹੀਆਂ ਨੇ।
ਜਿਹੜੇ ਬੱਚੇ ਇੱਥੇ ਆ ਕੇ ਸਿੱਖਦੇ ਨੇ, ਕਿਹੜੀ ਕਲਾਸ ਤੋਂ ਬੱਚੇ ਤੁਹਾਡੇ ਕੋਲੇ ਆਉਂਦੇ ਨੇ ਸਿੱਖਣ ਵਾਸਤੇ?
ਜਿਹੜੇ ਸਾਡੇ ਬੇਸਿਕਸ ਦੇ ਬੱਚੇ ਨੇ, ਉਹ ਤਾਂ 8th ਤੋਂ ਸਟਾਰਟ ਨੇ। 8th, 9th, 10th mix students ਨੇ, ਕਿਸੇ ਵੀ ਕਲਾਸ ਦੇ ਅਸੀਂ ਇੱਥੇ ਸਿਖਾਉਂਦੇ ਹਾਂ ਬੇਸਿਕਸ। ਅਤੇ ਫਸਟ ਈਅਰ ਬੀਟੈਕ ਦੇ ਜਾਂ ਫਿਰ BCA ਦੇ ਸਟੂਡੈਂਟਸ ਜਾਂ ਫਿਰ ਕੋਈ ਵੀ ਸਾਡੇ ਕੋਲ ਆ ਕੇ web designing, graphic designing, digital marketing ਸਿੱਖ ਸਕਦਾ।
ਮੈਮ, ਤੁਸੀਂ ਇੱਥੇ ਬੱਚਿਆਂ ਨੂੰ ਕੀ ਸਿਖਾਉਂਦੇ ਹੋ?
ਸਰ, ਮੈਂ ਇੱਥੇ ਗ੍ਰਾਫਿਕ ਡਿਜ਼ਾਇਨਿੰਗ ਸਿਖਾ ਰਹੀ ਹਾਂ ਬੱਚਿਆਂ ਨੂੰ, ਜਿਹੜੀ ਕਿ ਬੱਚੇ ਆਪਣੇ ਪੂਰੇ ਫੀਸ ਨਹੀਂ ਦੇ ਪਾਉਂਦੇ ਜਾਂ ਜਿਨ੍ਹਾਂ ਨੂੰ ਲੋੜਵੰਦ ਬੱਚੇ ਹੁੰਦੇ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਹੈ, ਸਾਡੇ ਕੋਲ ਆ ਕੇ ਸਿੱਖ ਸਕਦੇ ਨੇ। ਅਤੇ ਗ੍ਰਾਫਿਕ ਡਿਜ਼ਾਇਨਿੰਗ ਦਾ ਸਾਰਾ ਹੋਏਗਾ, ਫੋਟੋਸ਼ੋਪ ਵਗੈਰਾ ਜਿੰਨਾ ਵੀ ਹੋਏਗਾ, ਸਾਰਾ ਵਰਕ ਇੱਥੇ ਸਿਖਾਇਆ ਜਾਂਦਾ ਹੈ।
ਜਿਹੜੇ ਬੱਚੇ ਤੁਹਾਡੇ ਕੋਲੇ ਸਿੱਖਣ ਵਾਸਤੇ ਆਉਂਦੇ ਨੇ, ਕੋਈ ਚਾਰਜਿਸ ਲਿੱਤੇ ਜਾਂਦੇ ਉਹਨਾਂ ਤੋਂ?
ਨਹੀਂ ਸਰ, ਫਿਲਹਾਲ ਤਾਂ ਖਾਸ ਚਾਰਜਿਸ ਨਹੀਂ ਕੀਤੇ ਜਾਂਦੇ ਉਹਨਾਂ ਨੂੰ। ਅਗਰ ਕੋਈ ਨਹੀਂ ਕੋਈ ਪੇ ਕਰ ਸਕਦਾ ਤਾਂ ਅਸੀਂ ਕਿਸੇ ਨੂੰ ਕੰਪੈਲ ਨਹੀਂ ਕੀਤਾ ਜਾਂਦਾ।
ਗ੍ਰਾਫਿਕ ਡਿਜ਼ਾਈਨਿੰਗ ਸਿੱਖ ਕੇ ਤੁਹਾਨੂੰ ਲੱਗਦਾ ਕਿ ਬੱਚਾ ਅੱਜ ਦੇ ਟਾਈਮ ਦੇ ਵਿੱਚ ਆਪਣੇ ਜੋਗਾ ਅਰਨ ਕਰ ਸਕਦਾ?
ਸਰ, ਬਹੁਤ ਵਧੀਆ ਕਰ ਸਕਦਾ ਹੈ। ਈਵਨ ਆਪਣਾ ਮੰਥਲੀ, ਅਗਰ ਮੈਂ ਜ਼ਿਆਦਾ ਨਾ ਬੋਲਾਂ ਤਾਂ 30 to 40,000 ਆਪਣਾ ਮੰਥਲੀ ਅਰਨ ਕਰ ਸਕਦਾ ਹੈ।
ਤੇ ਤੁਸੀਂ ਮਤਲਬ ਕਿ ਇੱਕ ਬੱਚੇ ਨੂੰ ਉਹ 30 to 40,000 earn ਕਰ ਸਕੇ ਇੰਨੇ ਜੋਗਾ ਇੱਥੋਂ ਕਰਕੇ ਭੇਜਦੇ ਹੋ?
ਇੰਨਾ ਬੈਲੈਂਸ ਇਹਨਾਂ ਨੂੰ ਬਣਾ ਕੇ, ਇਹਨਾਂ ਨੂੰ ਪੂਰਾ ਕਰਕੇ ਦੇ ਕੇ ਜਾਊਂਗੀ ਇਹਨਾਂ ਨੂੰ, ਜਿੰਨਾ ਕਿ ਆਪਣਾ ਇਹ ਬੈਲੈਂਸ ਆਪਣਾ ਇਹ ਵਧੀਆ ਬਣਾ ਲੈਣ, ਆਪਣਾ ਬੇਸ ਵਧੀਆ ਬਣ ਜਾਵੇ ਇਹਨਾਂ ਦਾ, ਇਹ ਆਪਣੀ ਆਉਣ ਵਾਲੀ ਲਾਈਫ ਦੇ ਵਿੱਚ ਵਧੀਆ ਹੋ ਜਾਣ ਤਾਂ ਨੈਕਸਟ ਕਿਸੇ ਨੂੰ ਅੱਗੇ ਦੱਸ ਵੀ ਸਕਣ ਵੀ ਅਸੀਂ ਕੁਛ।
ਜੇ ਤੁਹਾਨੂੰ ਕੰਪਿਊਟਰ ਨਹੀਂ ਆਉਂਦਾ, ਤੁਹਾਨੂੰ ਵੀਡੀਓ ਐਡੀਟਿੰਗ ਨਹੀਂ ਆਉਂਦੀ, ਤੁਹਾਨੂੰ ਰੀਲਸ ਬਣਾਉਣੀਆਂ ਨਹੀਂ ਆਉਂਦੀਆਂ, ਤਾਂ ਤੁਸੀਂ ਆਪਣਾ ਬਿਜ਼ਨਸ ਨਹੀਂ ਪ੍ਰਮੋਟ ਕਰ ਸਕਦੇ, ਨਾ ਹੀ ਤੁਸੀਂ ਮਾਰਕੀਟ ਦੇ ਵਿੱਚ ਖੜ੍ਹੇ ਹੋ ਸਕਦੇ ਹੋ। ਪਰ ਜੇ ਇਹ ਕੋਰਸ ਸਿੱਖਣ ਜਾਓ ਤਾਂ ਮੋਟੇ-ਮੋਟੇ ਪੈਸੇ ਮੰਗੇ ਜਾਂਦੇ ਨੇ।
ਪਰ ਅੱਜ ਤੁਹਾਨੂੰ ਇੱਕ ਇਹੋ ਜਿਹੀ ਥਾਂ ਤੇ ਲੈ ਕੇ ਆਏ ਹਾਂ ਜਿੱਥੇ ਕਿ ਬਿਲਕੁਲ ਇੱਕ ਵੀ ਪੈਸਾ ਨਹੀਂ ਲਿੱਤਾ ਜਾਂਦਾ। ਜਿਹੜੇ ਲੋੜਵੰਦ ਬੱਚੇ ਨੇ, ਜਿਹੜੇ ਸਿੱਖਣਾ ਚਾਹੁੰਦੇ ਨੇ, ਜਿਹੜੇ ਮਾਰਕੀਟ ਦੇ ਵਿੱਚ ਖੜ੍ਹਨਾ ਚਾਹੁੰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਉਹਨਾਂ ਨੂੰ ਸਕਿੱਲਸ ਸਿਖਾਏ ਜਾਂਦੇ ਨੇ। ਮਿਲਵਾਉਂਦੇ ਹਾਂ ਤੁਹਾਨੂੰ ਜਿਨ੍ਹਾਂ ਨੇ ਇਹ ਇੰਸਟੀਚਿਊਟ ਸਟਾਰਟ ਕੀਤਾ ਹੈ ਤੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਪਾਸੇ ਗੱਲ ਕਰੀਏ ਤਾਂ ਇਹ ਜਿਹੜੇ ਕੋਰਸਿਸ ਨੇ ਬਹੁਤ ਮਹਿੰਗੇ ਨੇ, ਮਤਲਬ 20-25 ਹਜ਼ਾਰ ਰੁਪਏ ਆਰਾਮ ਨਾਲ ਜਿਹੜਾ ਉਹਨਾਂ ਦਾ ਲਿੱਤਾ ਜਾਂਦਾ। ਤੁਸੀਂ ਫ੍ਰੀ ਦੇ ਵਿੱਚ ਸਿਖਾ ਰਹੇ ਹੋ ਬੱਚਿਆਂ ਨੂੰ, ਕੀ ਰੀਜ਼ਨ ਹੈ?
ਅਸੀਂ ਤਕਰੀਬਨ ਨਾ 10 ਕੁ ਸਾਲ ਤੋਂ ਆਪਣੀ ਨਜ਼ਰ ਫਾਊਂਡੇਸ਼ਨ ਜਿਹੜੀ ਚਲਾ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਉਹਨਾਂ ਦੀ ਫੀਸਾਂ ਜਿਹੜੀਆਂ ਦੇ ਰਹੇ ਹਾਂ ਜਾਂ ਮਰੀਜ਼ਾਂ ਦਾ ਇਲਾਜ ਕਰਾ ਰਹੇ ਹਾਂ ਜਾਂ ਘਰ ਪਾ ਰਹੇ ਹਾਂ। ਸੋ ਉਸ ਲੜੀ ਤਹਿਤ ਹੀ ਅਸੀਂ ਜਿਹੜਾ ਇਹ ਸੋਚਿਆ ਕਿ ਅੱਜ ਦੇ ਬੱਚੇ ਜਿਹੜੇ ਆ ਟੈਲੈਂਟਡ ਹੈਗੇ ਨੇ ਅਤੇ ਉਹਨਾਂ ਨੂੰ ਕੁਛ ਨਾ ਕੁਛ ਸਿਖਾ ਕੇ ਉਹਨਾਂ ਨੂੰ ਪੈਰਾਂ 'ਤੇ ਖੜ੍ਹੇ ਕੀਤਾ ਜਾ ਸਕਦਾ, ਆਪਣੀ ਫੀਸ ਆਪ ਕੱਢ ਸਕਣ। ਸੋ ਮੈਨੂੰ ਲੱਗਿਆ ਕਿ ਅਸੀਂ ਇੱਕ ਇਨੀਸ਼ੀਏਟਿਵ ਲਈਏ ਛੋਟਾ ਜਿਹਾ ਕਿ ਬੱਚੇ ਚਾਹੇ ਵੈਬ ਡਿਵੈਲਪਮੈਂਟ ਸਿੱਖਣ, ਚਾਹੇ ਡਿਜੀਟਲ ਮਾਰਕੀਟਿੰਗ ਸਿੱਖਣ, ਕਿ ਡਿਊਰਿੰਗ ਆਪਣੇ ਕੋਰਸ, ਚਾਹੇ ਉਹ ਕੋਈ ਵੀ ਕੋਰਸ ਕਰਦੇ ਨੇ, ਤਾਂ ਉਹ ਸਿੱਖ ਕੇ ਜਿਹੜਾ ਮਾੜਾ ਮੋਟਾ ਮੰਥਲੀ ਜਿਹੜਾ ਫਰੀਲਾਂਸ ਕਰ ਸਕਣ। ਅਤੇ ਉਹ ਬੱਚਿਆਂ ਦੀ ਹੁਣ ਸਾਨੂੰ ਆਊਟਪੁੱਟ ਵੀ ਮਿਲ ਰਹੀ ਆ। ਸਾਡੇ ਕੋਲ ਜਿਹੜੇ 10 ਬੱਚੇ, ਮੈਂ ਸੋਚਿਆ ਸੀਗਾ ਕਿ ਜਿਹੜੇ ਗੌਰਮੈਂਟ ਸਕੂਲ ਦੇ ਬੱਚੇ ਨੇ ਜਿੱਥੋਂ ਮੈਂ ਪੜ੍ਹਿਆ, ਅਤੇ ਉੱਥੋਂ ਬੱਚੇ ਲੈ ਕੇ ਮੈਂ ਉਹਨਾਂ ਨੂੰ ਦੇਖਾਂਗੇ ਉਹ ਕਿੰਨੇ ਕੁ ਅੱਗੇ ਸਕਿੱਲ ਸਿੱਖ ਕੇ ਜਿਹੜਾ ਅੱਗੇ ਵਧ ਸਕਦੇ ਆ। ਅਤੇ ਮੈਨੂੰ ਬੜਾ ਵਧੀਆ ਉਹਨਾਂ ਤੋਂ ਰਿਸਪੋਂਸ ਮਿਲਿਆ ਅਤੇ ਉਹ ਬਿਲਕੁਲ ਫ੍ਰੀ ਆਫ ਕੋਸਟ ਜਿਹੜਾ ਉਹ ਬੇਸਿਕ ਤੋਂ ਸਟਾਰਟ ਕਰ ਰਹੇ ਆ। ਮੈਂ ਸੋਚਿਆ ਕਿ 3-4 ਸਾਲ ਦੇ ਵਿੱਚ ਪਲੱਸ 2 ਤੱਕ ਉਹ ਵਧੀਆ ਇੱਕ ਡਿਵੈਲਪਰ, ਫੁੱਲ ਸਟੈਕ ਡਿਵੈਲਪਰ ਬਣ ਸਕਦੇ ਆ ਜਾਂ ਗ੍ਰਾਫਿਕ ਡਿਜ਼ਾਇਨਿੰਗ ਸਿੱਖ ਸਕਦੇ ਆ ਜਾਂ ਡਿਜੀਟਲ ਮਾਰਕੀਟਿੰਗ ਉਹ ਕਰ ਸਕਦੇ ਆ। ਸੋ ਉਹਨਾਂ ਨੂੰ ਕੋਈ ਗਾਹਾਂ ਜਿਹੜੀ ਆ ਫਿਕਰ ਨਹੀਂ ਹੋਊਗੀ ਅਸੀਂ ਫੀਸ ਕਿੱਦਾਂ ਭਰਨੀ ਆ।
ਸਰ, ਮਾਰਕੀਟ ਦੀ ਗੱਲ ਕਰੀਏ ਨਾ ਤਾਂ ਬਹੁਤ ਥਾਵਾਂ 'ਤੇ ਇੱਕ ਪਾਸੇ ਤਾਂ ਇਹ ਵੀ ਗੱਲ ਹੁੰਦੀ ਹੈ ਕਿ ਜੀ ਮਾਰਕੀਟ ਦੇ ਵਿੱਚ ਬੱਚੇ ਨਹੀਂ ਹੈਗੇ, ਸਾਨੂੰ ਕੰਮ ਵਾਸਤੇ ਲੋੜ ਹੈ, ਪਰ ਸਕਿੱਲਸ ਨਹੀਂ ਹੈਗੇ ਬੱਚਿਆਂ ਕੋਲੇ ਉਹ।
ਹੂੰ ਹੂੰ
ਦੂਜੇ ਪਾਸੇ ਇਹ ਵੀ ਗੱਲ ਹੁੰਦੀ ਹੈ ਕਿ ਜਿਨ੍ਹਾਂ ਕੋਲੇ ਸਕਿੱਲਸ ਨੇ ਉਹ ਇੱਥੋਂ ਪੰਜਾਬ ਛੱਡ ਕੇ ਬਾਹਰ ਚੱਲ ਜਾਂਦੇ ਨੇ, ਉਹ ਇੱਥੇ ਰਹਿੰਦੇ ਹੀ ਨਹੀਂ।
ਬਿਲਕੁਲ ਬਿਲਕੁਲ।
ਫਿਰ ਜਿਹੜੇ ਬੱਚੇ ਤੁਹਾਡੇ ਕੋਲੇ ਪੜ੍ਹਦੇ ਨੇ, ਤੁਹਾਨੂੰ ਕਿੱਦਾਂ ਯਕੀਨ ਹੈ ਕਿ ਉਹ ਬੱਚੇ ਇੱਥੇ ਰਹਿ ਕੰਮ ਕਰਨਗੇ?
ਹੂੰ। ਨਹੀਂ, ਇਹ ਇੱਕ ਤਾਂ ਜਦੋਂ ਇਹ ਕੋਰਸ ਕਰਨ ਲੱਗੇ ਆ, ਇਹਨਾਂ ਦੀ ਜਿਹੜੀ ਸਟੱਡੀ ਦਾ ਫਾਈਨੈਂਸ਼ੀਅਲੀ ਇਹਨਾਂ ਨੂੰ ਹੈਲਪ ਕਰ ਰਹੇ ਆ, ਤਾਂ ਮੈਨੂੰ ਇੰਨੀ ਕੁ ਉਮੀਦ ਹੈ ਕਿ ਜਦੋਂ ਤੱਕ ਇਹ ਪੜ੍ਹ ਰਹੇ ਆ 4 ਸਾਲ ਤੱਕ, ਉਦੋਂ ਤੱਕ ਤਾਂ ਉਹ ਸਾਡੇ ਕੋਲ ਰਹਿਣਗੇ ਇੱਥੇ। ਉਸ ਤੋਂ ਬਾਅਦ ਉਹ ਕਿੱਥੇ ਜਾਂਦੇ ਆ, ਮੈਨੂੰ ਲੱਗਦਾ ਕਿ ਵਧੀਆ ਹੀ ਕਰਨਗੇ ਜਿੱਥੇ ਵੀ ਜਾਣਗੇ, ਚਾਹੇ ਇੱਧਰ ਰਹਿਣ। ਪਰ ਇੰਨਾ ਕੁ ਹੈ ਕਿ ਇਹਨਾਂ ਨੂੰ ਸਮਝ ਆ ਜੂਗੀ ਅਸੀਂ ਕਰਨਾ ਕੀ ਆ, ਕਿਉਂਕਿ ਇਹ ਫਿਰ ਕਿਸੇ ਅੱਗੇ ਹੱਥ ਨਹੀਂ ਫੈਲਾਉਣਗੇ, ਆਪਣਾ ਆਪ ਜਿਹੜਾ ਉਹ ਕਰਨ ਜੋਗੇ ਹੋ ਜਾਣਗੇ। ਠੀਕ ਹੈ, ਜੇ ਉਹ ਬਾਹਰ ਵੀ ਜਾਂਦੇ ਆ ਤਾਂ ਮੰਨ ਲਓ ਸਕਿੱਲ ਹੈ ਤਾਂ ਉੱਥੇ ਵੀ ਆਪਣਾ ਕੰਮ ਇਸ ਬੇਸ 'ਤੇ ਲੈ ਸਕਦੇ ਆ। ਪਰ ਮੈਨੂੰ ਲੱਗਦਾ ਕਿ ਇੱਥੇ ਇੰਨੇ ਕੁ ਤਿਆਰ ਕਰ ਦਾਂਗੇ ਕਿ ਇੱਥੇ ਬੈਠੇ ਹੀ ਇਹ ਡਾਲਰਾਂ ਜਿੰਨੇ ਪੈਸੇ ਕਮਾ ਸਕਦੇ ਆ।